ਸੈਫੀ, ਇਹ ਹੈ ਸੈਫੀ। ਸੈਫੀ, ਸੈਫੀ। ਕਿਉਂ ਪੈਂਦੀ ਹੈ ਤੱਕ ਚੈਂਪੀਅਨ? ਆਉਂਦੇ ਜਾਂਦੇ ਸਾਹ ਵਰਗਾ ਚੱਕੀ ਹੈ ਜੀ ਸਾਡੀ। ਕਿਉਂ ਸਲੀਮ ਖਾਨ? ਵਧੀਆ। ਆਹ ਚੱਕੀ ਹੈ ਜੀ। ਉਧਰ ਕਣਕ ਪਾਓ, ਇੱਧਰ ਆਟਾ ਬਣ ਬਣ ਨਿਕਲੀ ਜਾਂਦਾ, ਕੰਡਾ ਹੈ। ਪਸਾਈ 1 ਕਿਲੋ ਆਟੇ ਦੀ ਪਸਾਈ 80 ਰੁਪਏ, 1 ਕਿਲੋ ਮਗਰ 1 ਕਿਲੋ ਕਾਟ। ਧੰਨਵਾਦ ਜੀ। ਕਿਵੇਂ ਜਾਗਦਾ ਪਿਆ ਹੈਂ? ਕੀ ਚੱਕਰ ਹੈ?
ਪਤਾ ਨਹੀਂ ਯਾਰ ਕੀ ਹੋ ਰਿਹਾ, ਲੱਤਾਂ ਬਾਹਾਂ ਹੀ ਬਹੁਤ ਦੁਖਦੀਆਂ ਨੇ, ਬੁਖਾਰ ਚੜ੍ਹਿਆ।
ਬੁਖਾਰ ਜ਼ਿਆਦਾ ਚੜ੍ਹਨ ਲੱਗ ਗਿਆ। ਦਵਾਈ ਲਿਆ ਫਿਰ ਕਿਸੇ ਵਧੀਆ ਡਾਕਟਰ ਤੋਂ। ਜਗਤਾਰ ਭੁੱਲਿਆ ਯਾਰ, ਜਗਤਾਰ ਹੈ ਕਿਹੜਾ ਕਹਿਣ ਲੱਗ ਰਿਹਾ ਬੱਬੂ?
ਜਗਰਾਜ ਕਹਿੰਦਾ।
ਜਗਰਾਜ ਆ। ਕਿਵੇਂ?
ਵਾਲ ਕਿੰਨੇ ਨੇ ਹੋਏ?
90। ਵਾਹ ਜੀ ਵਾਹ, ਛਕੋ। ਐ ਰੋਟੀਆਂ ਖਾਣ ਲੱਗ ਜਾਂਦੇ ਨੇ ਜਦੋਂ ਕੰਮ ਦਾ ਲੋਡ ਹੋਵੇ। ਰਾਤ ਕਿੰਨੇ ਵਜੇ ਗਏ ਤੇ?
ਰਾਤ ਵਗ ਗਏ 6 ਵਜੇ। ਨਹੀਂ ਭਾਈ। ਹੈ ਭਾਈ। ਪਾਣੀ ਛਿੜਕਵਾ ਦੋ।
ਆ ਵੱਡਾ ਭਰਾਈ ਵਾਲਾ ਟਾਇਰ ਦੇਖੀਂ, ਟਾਇਰ ਦੇਖ ਵੱਡੇ ਭਰਾਈ ਵਾਲੇ ਕੀ।
ਬਾਈ ਉਹੀ ਹੈ, ਪਤਾ ਕੀ ਹੈ, ਟਾਈਮ ਨਾਲ ਆਪਦਾ ਸ਼ਾਮ ਨੂੰ ਤੁਹਾਡਾ ਕੰਮ ਨਿਬੜਿਆ। ਆਪਣੇ ਕੰਮ ਆਪਾਂ ਨੂੰ ਹੀ ਕਰਨਾ ਪਊ, ਚਾਹੇ ਹਨੇਰਾ ਹੋਵੇ ਚਾਹੇ ਸਵੇਰਾ ਹੋਵੇ, ਚਾਹੇ।
ਤੂੰ 6 ਵਜੇ ਆਏ ਤੜਕੇ, ਮੇਰੇ ਤੜਕੇ
ਤੜਕੇ ਜੇ 6 ਵਜੇ ਲੋੜ ਨਹੀਂ, 5 ਵਜੇ ਆਉਣ ਦੀ ਲੋੜ ਨਹੀਂ। ਸਹੀ ਸਹੀ 7 ਵਜੇ ਨੂੰ ਗਾਰਾ ਚਾਲੂ ਕਰ ਦੋ ਫਿਰ।
ਤਾਂ 7:30 ਵਜੇ ਨਹੀਂ ਵੱਜਣੇ।
ਪੂਰੇ ਮੇਰੀ ਗੱਲ ਸੁਣੋ ਜਗਤਾਰ।
ਇਸੇ ਟਾਈਮ ਆਇਆ ਜੀ।
ਤੁਸੀਂ ਤਾਂ ਹੈਗੇ ਹੋ ਤੇ ਅਗਲਾ ਕਹਿੰਦਾ ਦਿਹਾੜੀ ਤੇ ਆਓ। ਅਸੀਂ ਮੈਂ ਰੀਟਾ ਦਿਹਾੜੀ ਤੇ ਨਹੀਂ ਹੈਗੇ, ਮੈਨੂੰ ਤਾਂ ਐ ਹੁੰਦਾ ਵੀ ਲਾਈਟ ਨਾ ਵਗ ਜੇ ਕਿਤੇ।
ਹਾਂ।
ਬਾਈ ਜਦੋਂ ਅਸੀਂ ਆਉਂਦੇ ਆ
ਜਾਊ ਤਾਂ ਪਾਣੀ।